ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਾਜਦੀਪ ਸਿੰਘ ਹੈ, ਪਿੰਡ ਭਦੌੜਾ ਬਾਈ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ। ਅੱਜ ਆਪਾਂ ਦਿਖਾਵਾਂਗੇ ਦੋ ਨਗ, ਦੋਨੇ ਤਾਜ਼ੇ ਸੂਏ ਵੇ।
ਹਾਂ, ਦੋ ਨਗ ਬਾਈ, ਦੋਨੇ। ਇਹ ਤਾਜੀ ਸੂਈ ਆ, ਸਤਾਰਾਂ ਅਪ੍ਰੈਲ ਅੱਜ ਤਰੀਕ ਹੈ, ਸ਼ਾਮ ਦਾ ਟਾਈਮ ਆ ਆਪਣਾ ਇਹ ਛੇ ਵਜੇ ਦਾ।
ਠੀਕ ਹੈ। ਪੰਜ ਕੁ ਵਜੇ, ਛੇ ਵਜੇ ਗਏ ਨਾ?
ਹਾਂ, ਛੇ ਵਜੇ ਨਾਲ ਥੋੜੇ ਦਸ ਮਿੰਟ ਹੀ ਰਹਿੰਦੇ, ਛੇ ਵਜੇ ਨੂੰ ਵੀਡੀਓ ਚੜਾ ਦਾਂਗੇ।
ਠੀਕ ਹੈ।
ਇਹ ਸਤਾਰਾਂ ਅਪ੍ਰੈਲ ਨੂੰ ਤੜਕੇ ਛੇ ਵਜੇ ਆਪਣੇ ਕੋਲੇ ਸੂਈ ਆ ਤੇ ਜੇਰ ਇਹਦੀ ਪ੍ਰੋਪਰ ਬਿਲਕੁਲ ਪਈ ਵੀ, ਆਪਣੀ ਫੁੱਲ ਗਾਰੰਟੀ।
ਠੀਕ ਹੈ। ਬੱਚਾ ਕੀ ਦਿੱਤਾ ਨੇ?
ਬੱਚਾ ਇਹਨੇ ਦਿੱਤਾ ਬੱਚਾ ਬਾਈ।
ਠੀਕ ਹੈ। ਸੂਆ ਕਿਹੜਾ ਸੂਈ ਹੈ?
ਸੂਆ ਦੂਜਾ ਸੂਈ ਆ ਬਾਈ।
ਠੀਕ ਹੈ। ਥੋੜੀ ਸਾਈਜ਼ ਦਰਮਿਆਨੀ ਆ ਗਈ ਨਾ,
ਹਾਂ, ਦਰਮਿਆਨੇ ਸਾਈਜ਼ ਚ ਆ ਗਿਆ। ਆਪਾਂ ਵੀਡੀਓ 'ਚ ਵੀ ਕਹਿ ਦਿੰਦੇ ਆ ਕਈ ਵਾਰੀ ਅਗਲਾ ਉਹੋ ਜਿਹਾ ਭਾਅ ਹੋਊਗਾ ਆਪਣਾ।
ਜਿਹੋ ਜਿਹਾ।
ਹਾਂ, ਜਿਵੇਂ ਕੋਈ ਪਹਿਲੀ ਵਾਰ ਰੱਖਣਾ ਚਾਹੁੰਦਾ ਗਾਹਾਂ ਨੂੰ, ਉਹ ਤੋਂ ਜਿਹੋ ਜਿਹੀ ਮਰਜ਼ੀ ਬਰੀਡ ਟੀਕਾ ਭਰਾ ਕੇ ਤਿਆਰ ਕਰ ਲਾ, ਜਿਹੋ ਜਿਹੀ ਮਰਜ਼ੀ।
ਸੋ ਵੀਰੋ ਕੱਦ ਕਾਠ ਵਗੈਰਾ ਮੂੰਹ ਮੱਥਾ ਦੇਖ ਸਕਦੇ, ਕੱਦ ਕਾਠ ਜ਼ਰੂਰ ਦਰਮਿਆਨਾ, ਪਰ ਲੇਬਰ ਆ ਇਹਦੀ ਬਹੁਤ ਤਕੜਾ ਹਨਾ ਪਿੱਛੇ,
ਇਹ ਤਾਂ ਬਾਈ ਆਏ ਮੰਨ ਲਾ ਵੀ ਵੱਡੀਆਂ ਜਰਸੀਆਂ ਵਾਲਾ ਹੀ ਆ।
ਜਿਵੇਂ ਕਹਾ ਜਿੰਨੀ ਨਿੱਕੀ ਤੇ ਉਨੀ ਤਿੱਖੀ ਹਨਾ।
ਹਾਂ, ਜਿਵੇਂ ਸੈਣੀ ਵਾਲਾ ਕੰਮ ਹੈ,
ਸੋ ਜਾਇਜ਼ ਗੱਲ ਆ। ਤੇ ਮੂੰਹ ਮੱਥਾ ਦੇਖੋ, ਜਰਸੀ ਚੰਗੀ ਬਰੀਡ ਚ ਪੈਂਦੀ ਆ ਤੇ ਲੇਵਾ ਟੋਕਰੇ ਏਡਾ ਬਣਾਈ ਫਿਰਦਾ, ਫੁੱਲ ਬਣੀ ਵੀ ਆ ਤੇ ਜੇਰ ਜੂਰ ਜਮਾ ਡਾਨਾ ਤੇ ਧਾਰਾਂ ਤੋਂ ਇੱਕ ਨੰਬਰ ਆ,
ਜਮਾ ਗਾਰੰਟੀ ਬਾਈ, ਕੋਈ ਜਮਾ ਹੀ ਕੋਈ ਚੱਕਰ ਹੀ ਨਹੀਂ ਬਾਈ। ਲੈ ਲੈ ਆਪਣਾ ਪਸ਼ੂ ਵਿਕਦਾ ਹੀ ਤਾਂ ਗਾ।
ਜਿੱਥੇ ਮਰਜ਼ੀ ਖੜਾ ਲਓ। ਸੋ ਜਿੱਥੇ ਮਰਜ਼ੀ ਖੜਾ ਕੇ ਚੋਈ ਚਲੋ।
ਹਾਂ, ਜਮਾ ਕੋਈ ਚੱਕਰ ਹੀ ਨਹੀਂ ਬਾਈ, ਜਿਵੇਂ ਮਰਜ਼ੀ ਚੋਈ ਚੱਲੀ ਇਹਨੂੰ।
ਠੀਕ ਹੈ, ਜਾਇਜ਼ ਗੱਲ ਆ। ਸੋ ਵੀਰੋ ਥਣ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਤੇ ਰਾਜੂ ਧਾਰਾ ਧੂਰਾ ਸਮਾਰ ਕੇ ਮਾਰ ਕੇ ਦਿਖਾ ਫਿਰ ਇਹਦੇ ਹੁਣ।
ਮਾਰ ਦਿੰਦੇ ਬਾਈ, ਮਾਰ ਦਿੰਦੇ।
ਤਾਂ ਧਾਰਾ ਪਾਉਣ ਬੰਨ ਕੇ ਮਾਰ ਕੇ ਦਿਖਾਉਂਦੇ ਆ ਇਹਦੀਆਂ।
ਬਸ ਪੁੱਤ ਬਸ।
ਧਾਰ ਵਾਲੇ ਪਾਸੇ ਓਕੇ ਆ, ਇੱਕ ਨੰਬਰ ਆ ਜਮਾ। ਤੇ ਚੋਣ ਚਵਾ ਦੇਖੋ ਜਮਾ, ਕਿਆ ਬਾਤ ਆ, ਮੋਟਾ ਮੋਟਾ ਚੋਣਾ ਸਾਫ ਸੁਥਰਾ ਤੇ ਨਿਆਣਾ ਤੇ ਇਹਨਾਂ ਨੂੰ ਪਾਉਣ ਦੀ ਲੋੜ ਹੁੰਦੀ ਵੀ ਨਹੀਂ ਹਨਾ।
ਨਾ ਨਾ ਬਾਈ, ਲੈ
ਸੋ ਧਾਰ ਵਾਲੇ ਪਾਸੇ ਓਕੇ ਹੋ ਜਾ ਜਮਾ ਬੇਫਿਕਰ।
ਜਮਾ ਕੋਈ ਚੱਕਰ ਹੀ ਨਹੀਂ ਵੀਰੇ।
ਤੇ ਭਾਅ ਫਿਰ ਕੀ ਰਹਿਣਾ ਇਹਦਾ?
ਭਾਅ ਇਹਦਾ ਸਤਵੰਜਾ ਹਜ਼ਾਰ ਆ ਬਾਈ, ਮਾਨਦਾਨ ਵਿੱਚ ਮਾੜਾ ਮੋਟਾ ਹੋ ਜਾਊਗਾ।
ਮਾਨਦਾਨ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਨੇ ਪੰਦਰਾਂ ਕੁ ਕਿਲੋ ਦਿੱਤਾ ਪਿਛਲੀ ਵਾਰ, ਐਤਕੀ ਦੇਖੋ ਕੋਈ ਸੋਲਾਂ ਸਤਾਰਾਂ ਵੀ ਦੇ ਸਕਦੀ ਆ, ਚੌਦਾਂ ਪੰਦਰਾਂ ਵੀ।
ਸੋਲਾਂ ਦੇ ਸਕਦੇ, ਪਰ ਸਤਵੰਜਾ ਚ ਨਰਮ ਹੋ ਜੂਗੀ।
ਹਾਂ, ਬਾਜ ਰੇਟ ਆ ਬਾਈ ਜਮਾ ਸਤਵੰਜਾ ਹਜ਼ਾਰ, ਬਾਕੀ ਥੱਲਿਓਂ ਬਹੁਤ ਸਾਫ਼ ਆ, ਕੱਦ ਦੀ ਦਰਮਿਆਨੀ ਆ।
ਠੀਕ ਹੈ,
ਕੋਈ ਇਹੋ ਜਿਹਾ ਕੱਦ ਭਾਅ ਚ ਹੁਣ ਤੁਹਾਨੂੰ ਪਤਾ ਇਹੋ ਜਿਹਾ ਕੱਦ ਹੀ ਮਿਲਦਾ।
ਜਾਇਜ਼ ਗੱਲ ਹੈ।
ਹਾਂ, ਬਿਲਕੁਲ ਦਰਮਿਆਨਾ ਕੱਦ ਆ, ਕੋਈ ਵੀਰ ਦੂਰੋਂ ਆ ਗਏ ਬਸ ਫਿਰ ਆਪਾਂ ਵੇਚੀ ਆ ਡੇਢ ਲੱਖ ਦੀ ਬਾਈ ਅੱਗੇ ਹਨਾ।
ਜੇ ਕੱਦ ਵੱਡਾ ਹੁੰਦਾ ਤਾਂ ਭਾਅ ਵੀ ਨੱਬੇ ਲੱਖ ਦੇ ਜਾ ਵੜਦਾ। ਹਾਂ ਠੀਕ ਹੈ,
ਤੇ ਵਾਜਬ ਜਿਹਾ ਰੇਟ ਆ ਜਮਾ ਹੀ। ਕਈ ਵਾਰੀ ਦੂਰੋਂ ਅਗਲਾ ਆ ਕੇ ਕਹਿੰਦਾ ਤਾਂ ਛੋਟੀ ਨਿਕਲ ਗਈ ਜਾਂ ਹੋਊਗੀ, ਆਪਾਂ ਪਹਿਲਾਂ ਹੀ ਕਹਿੰਦੇ ਵੀ ਦਰਮਿਆਨੀ ਹੈ।
ਠੀਕ ਹੈ। ਸੋ ਦੂਜੇ ਨੰਬਰ ਜਿਹੜੀ ਸੂਈ ਵੀ ਦੇਖੀ ਜਾਂਦੇ ਕਿਆ ਇੱਕ ਦਿਨਾਂ ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਦੂਜੇ ਨੰਬਰ ਤੇ ਬਾਈ ਇਹ ਡੱਬੀ ਗਾਂ ਜੀ, ਇਹਨੂੰ ਹੋ ਗਏ ਸੂਈ ਨੂੰ ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ ਸੂਈ ਨੂੰ, ਬਾਰਾਂ ਕਿਲੋ ਦੁੱਧ ਨੈਟ ਹਾਜ਼ਰ, ਦੋ ਟਾਈਮ ਚੋਣ ਵਾਲਾ ਹੈਗਾ।
ਹਾਂ, ਬਾਰਾਂ ਕਿਲੋ ਦੁੱਧ ਆ। ਹਾਂ, ਨੈਟ ਆ। ਥੋੜੇ ਜਿਹੇ ਦੇ ਥਣਾਂ ਤੇ ਜ਼ਖਮ ਆ, ਮਾੜੇ ਜਿਹੇ ਦਿਖਾ ਦੀ ਨੇੜੇ ਕਰਕੇ।
ਠੀਕ ਹੈ।
ਹਾਂ, ਥਣਾ।
ਤੇ ਆਹ ਥਣ ਤੇ ਮੜਿਆ ਜ਼ਖਮ ਨੌ ਵੱਜਿਆ ਵਾ ਕਟੂਰਾ ਦੰਦ ਹਨਾ।
ਹਾਂ, ਬੱਜੇ ਵਿਆ ਬਾਈ ਜ਼ਖਮ ਜੇ ਇਹਦੇ ਮਾੜੇ ਥਣਾ ਤੇ ਥੋੜਾ ਜਿਹਾ, ਜਿਵੇਂ ਕੋਈ ਡੈਰੀ ਡੂਰੀ ਵਾਲਾ ਬੰਦਾ ਹੁੰਦਾ, ਬੰਦੇ ਰੱਖੇ ਹੁੰਦਾ, ਉਹ ਚੋ ਲੈਂਦੇ ਆ ਬਾਲਟੀ ਐਂ ਲੈ ਕੇ ਲੱਤਾਂ 'ਚ ਚੋ, ਉਵੇਂ ਚੋਣ ਵਾਲੀ ਆ।
ਠੀਕ ਹੈ। ਹੂੰ
ਥੋੜੀ ਜਿਹੀ ਐਂ ਮਾੜੀ ਜਿਹੀ ਹਲਚਲ ਜੀ ਐਂ ਕਰਦੀ ਰਹਿੰਦੀ ਆ, ਹਾਂ ਡਾਂਸ ਜਿਹਾ ਕਰਦੀ ਰਹਿੰਦੀ ਆ।
ਡਾਂਸ ਜਿਹਾ ਕਰਦੀ ਆ,
ਬਾਰਾਂ ਕਿਲੋ ਦੁੱਧ ਦਾ ਮੁੱਲ ਜਮਾ ਬਾਜਵੇ ਦਾ ਚਾਲੀ ਹਜ਼ਾਰ ਅਮਾਨ ਤਾਂ ਹੋ ਜੂ।
ਮਾਨਦਾਨ ਹੋ ਜਾਊਗਾ।
ਜਾਣੀ ਜਿਹੜੀ ਗੱਲ ਦੱਸਦੀ, ਨਾ ਕੋਈ ਥਣ ਘੱਟ ਆ, ਨਾ ਕੋਈ ਹੋਰ ਨੁਕਸ ਆ, ਪਰ ਹੈਲਦੀ ਰਹਿੰਦੀ ਆ ਚੋਣ ਵੇਲੇ।
ਹੂੰ ਠੀਕ ਹੈ। ਮਨ ਜਿਹਨੇ ਇੱਕ ਰੱਖਣੀ ਉਹ ਪੰਗਾ ਨਾ ਲਵੇ।
ਹਾਂ, ਉਹ ਨਾ ਘਰੇ ਵਾਲਾ ਪੰਗਾ ਚਾਹੇ ਨਾ ਲਵੇ ਭਾਈ, ਤੇ ਜਿਹੜੇ ਕੋਈ ਜਿਵੇਂ ਡੈਰੀ ਡੂਰੀ ਵਾਲੇ, ਲੁਧਿਆਣੇ ਵਾਲੇ ਜਾਂ ਕੋਈ ਵੀ ਹੋਰ ਆ, ਹਾਂ ਜਾਣਕਾਰ ਬੰਦਾ ਵੀ ਲੱਤਾਂ 'ਚ ਲੈ ਕੇ ਖਿੱਚ ਲੈਣੀ ਆ।
ਠੀਕ ਹੈ। ਵੀ ਜਾਣਕਾਰ ਬੰਦਾ।
ਹੁਣ ਚੋਊਗਾ ਬੰਦਾ, ਊਂ ਪੈਰ ਵੀ ਨਹੀਂ ਇਹ ਤੋਂ ਚੱਕਦੀ, ਜਾਣੀ ਐਂ ਜੇ ਵਿੱਚ ਵਿੱਚ ਦੀ ਐਂ ਐਂ ਜੇ ਕਰਦੀ ਰਹਿੰਦੀ ਆ।
ਠੀਕ ਹੈ। ਧੋਰੀ ਬੜੇ ਬਾਹਰ ਨੂੰ ਤੇ ਧਾਰਾ ਧੂਰਾ ਇੱਕ ਨੰਬਰ ਆ ਹਨਾ।
ਸਾਰਾ ਕੁਝ ਇੱਕ ਨੰਬਰ ਆ ਬਾਈ।
ਭਾ ਚਾਲੀ ਹਜ਼ਾਰ ਆ। ਸੋ ਭਾ ਚਾਲੀ ਹਜ਼ਾਰ ਆ। ਸੋ ਵੀਰੇ ਗੱਲਾਂ ਵੀ ਮੰਨ ਕੇ ਰਾਜ ਦੀ ਵੀਡੀਓ ਫਿਰ ਤਾਂ ਜੋ ਚੱਲਦੇ, ਗੱਲ ਜਿੰਨੀ ਸੱਚ ਕਹਿਤੀ ਉਹਨੀ ਨਿਕਲਦੀ ਆ।
ਬਾਈ ਫਿਰ ਇੱਥੇ ਆ ਕੇ ਬੰਦੇ ਨੂੰ ਨਿਰਾਸ਼ ਨਾ ਹੋਣਾ ਪਵੇ।
ਪਰ ਜਿਹੜਾ ਆ ਗਿਆ ਜਾ ਕੇ ਕਹੇ ਬਸ ਨੋਟ ਕਰ ਲਾ, ਤੇ ਗੱਲਾਂ ਜਿਹੜੀਆਂ ਕਹੀਆਂ ਵੀ ਉਹ ਬਾਕੀ ਸੱਚ ਆ, ਬਸ ਉਹ ਦੇਖ ਕੇ ਬੰਦੇ ਨੂੰ ਪਤਾ ਲੱਗ ਜਾਂਦਾ। ਤੇ ਬਾਕੀ ਥਣ ਸਾਰੇ ਇੱਕ ਨੰਬਰ ਆ ਹਨਾ।
ਹਾਂ, ਚਾਰੂ ਬਹੁਤ ਜ਼ਿਆਦੇ ਆ।
ਚਾਲੀ ਹਜ਼ਾਰ ਰੁਪਇਆ ਭਾ ਇਹਦਾ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਆਹ ਸੀਲ ਠੰਡੀ ਆ ਫੁੱਲ, ਜਿਹਦੀ ਗਾਰੰਟੀ ਆਪਣੀ ਫੁੱਲ ਗਾਰੰਟੀ ਆ।
ਜਲਦ ਮਿਲਦੇ ਹਾਂ ਨਵੀਂ ਹੋਰ।